ਚਲੋ ਜੀ, ਰੋਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੌਰਵ ਰਾਣਾ। ਅੱਜ ਬੜੀ ਦੁਖਦਾਇਕ ਚਿੰਤਾਜਨਕ ਘਟਨਾ ਨੂੰ ਲੈ ਕੇ ਇਸ ਵਕਤ ਸਿੰਘਪੁਰ ਮੇਨ ਰੋਡ ਤੇ ਖੜੇ ਆ। ਸਾਡੇ ਇਲਾਕੇ ਦੇ ਪਿੰਡ ਹੀਰਪੁਰ ਦਾ ਸਿਰਫ ਤੇਈ ਸਾਲਾ ਨੌਜਵਾਨ ਫੌਜੀ ਸੁਖਵਿੰਦਰ ਸਿੰਘ ਆ, ਸਾਰੇ ਉਹਦੇ ਪਰਿਵਾਰ ਦੇ ਮੈਂਬਰ ਸਾਡੇ ਨਾਲ ਖੜੇ ਆ। ਲਦਾਖ ਵਿਖੇ ਇਹਨਾਂ ਨੂੰ ਫੋਨ ਆਉਂਦਾ ਹੈ ਚੌਵੀ ਮਾਰਚ ਨੂੰ ਕਿ ਲਦਾਖ ਵਿਖੇ ਜੀ ਤੁਹਾਡੇ ਮੁੰਡੇ ਨੂੰ ਦਿੱਕਤ ਆ ਗਈ, ਤੁਸੀਂ ਚੰਡੀਗੜ੍ਹ ਪਹੁੰਚੋ, ਚੰਡੀ ਮੰਦਿਰ ਜਿੱਥੇ ਵੀ ਇਹਨਾਂ ਦਾ ਹੈੱਡਕੁਆਟਰ ਹੈ। ਪਰਿਵਾਰ ਪੁੱਜਦਾ ਏ, ਉੱਥੇ ਜਾ ਕੇ ਕੋਈ ਕੋਈ ਅਧਿਕਾਰੀ ਕੋਈ ਬਿਆਨ ਦਿੰਦਾ ਹੈ, ਕੋਈ ਕੋਈ ਦਿੰਦਾ ਹੈ। ਬਾਅਦ ਚੋਂ ਦੱਸਿਆ ਜਾਂਦਾ ਕਿ ਸੁਸਾਈਡ ਕਰ ਲਿਆ ਜੀ ਮੁੰਡੇ ਨੇ। ਹੁਣ ਸਾਡੀ ਤਰਾਸਦੀ ਦੁੱਖ ਇਹ ਹੈ, ਇਕੱਠੇ ਹੋਣ ਦਾ ਕਾਰਨ ਇਹ ਹੈ, ਸ਼ਰਮ ਆਣੀ ਚਾਹੀਦੀ ਸਰਕਾਰਾਂ ਨੂੰ ਵੀ ਉਹ ਨੌਜਵਾਨ ਨੇ ਜੇ ਸੁਸਾਈਡ ਕੀਤਾ, ਇੱਕ ਆਮ ਬੰਦਾ ਸੁਸਾਈਡ ਕਰ ਲਵੇ, ਉਹਦੀ ਫੋਟੋਗ੍ਰਾਫੀ ਹੁੰਦੀ ਹੈ, ਉਹਦੀ ਵੀਡੀਓਗ੍ਰਾਫੀ ਹੁੰਦੀ ਹੈ, ਉਸ ਤੋਂ ਬਾਅਦ ਪੋਸਟਮਾਰਟਮ ਹੁੰਦਾ ਬਕਾਇਦਾ। ਪਰਿਵਾਰ ਚੌਵੀ ਤਰੀਕ ਤੋਂ ਲਗਾਤਾਰ ਇਹ ਚੀਜ਼ਾਂ ਮੰਗ ਰਿਹਾ ਹੈ ਕਿ ਜੇਕਰ ਬੱਚੇ ਨੇ ਇਹ ਗੱਲ ਹੋਈ ਹੈ, ਹੱਸਦਾ ਖੇਡਦਾ ਗਿਆ, ਕੋਈ ਸਰੀਰਕ ਤੌਰ ਤੇ ਕਸ਼ਟ ਨਹੀਂ, ਕੋਈ ਮਾਨਸਿਕ ਤੌਰ ਤੇ ਕਸ਼ਟ ਨਹੀਂ, ਘਰ-ਬਾਰ ਸਭ ਠੀਕ ਹੈ, ਵੀ ਇਹ ਦਿੱਕਤ ਕਿੱਥੇ ਤੇ ਆਈ? ਜੇ ਆਈ ਤਾਂ ਤੁਸੀਂ ਸਾਨੂੰ ਸਾਰੇ ਦਸਤਾਵੇਜ਼, ਬੇਸ਼ੱਕ ਪੋਸਟਮਾਰਟਮ ਰਿਪੋਰਟ ਹੈ ਉਹ ਦਿਓ, ਬੇਸ਼ੱਕ ਹੋਰ ਚੀਜ਼ਾਂ ਉਹ ਪੇਸ਼ ਕਰੋ, ਪਰ ਚੌਵੀ ਤਰੀਕ ਤੋਂ ਲੈ ਕੇ ਹੁਣ ਤੱਕ ਇਹ ਚੀਜ਼ਾਂ ਤਾਂ ਨਹੀਂ ਮਿਲੀਆਂ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਇਸ ਵਕਤ ਸਾਨੂੰ। ਮੈਂ ਅਗਲੀ ਗੱਲ ਵੀ ਚਲੋ ਕਹੂੰਗਾ, ਪਹਿਲਾਂ ਮੁੱਦੇ ਤੇ ਰਹਾਂ ਵੀ ਇੱਕ ਐਂਬੂਲੈਂਸ ਦੇ ਵਿੱਚ ਨੌਜਵਾਨ ਦੀ ਪਾਰਥਿਵ ਦੇਹ ਨੂੰ ਭੇਜ ਦਿੱਤਾ। ਚਲੋ ਕੁਝ ਫੌਜ ਦੇ ਜਵਾਨ ਹੈਗੇ ਆ, ਜਦੋਂ ਸਾਡੇ ਤੁਹਾਡੇ ਵਰਗਿਆਂ ਨੇ ਪੁੱਛਿਆ ਬਈ ਭਾਈ ਸਲਾਮੀ ਦੇਣੀ ਹੈ, ਟੁਕੜੀ ਵਗੈਰਾ, ਕਹਿੰਦੇ ਨਹੀਂ ਜੀ ਇਹ ਏਦਾਂ ਹੀ ਕਰਨਾ ਹੈ। ਨਾ ਤਾਂ ਇਹ ਅਗਨੀਵੀਰ ਹੈ, ਨੰਬਰ ਇੱਕ ਮੈਂ ਅਗਨੀਵੀਰ ਦੇ ਹੱਕ 'ਚ ਨਹੀਂ ਹੈ। ਜਿਹੜਾ ਇਹ ਸੁਵਿਧਾ ਜਿਹੜੀ ਆ ਚਲਾਈ, ਸਕੀਮ ਚਲਾਈ ਕੇਂਦਰ ਨੇ, ਸਾਡੇ ਮੁੰਡੇ ਸਾਡੇ ਇਲਾਕੇ ਦੇ, ਸਾਡੇ ਪੰਜਾਬ ਦੇ, ਦੇਸ਼ ਹੀ ਸਾਡਾ ਏ, ਉਹ ਜਿੱਦਣ ਦੇ ਘਰਾਂ ਤੇ ਚਲ ਜਾਂਦੇ ਦੇਸ਼ ਕੌਮ ਦੀ ਰਾਖੀ ਲਈ, ਉਹਦੇ 'ਚ ਕੋਈ ਦੂਜੀ ਗੱਲ ਇਹ ਨਹੀਂ ਹੁੰਦੀ ਭਈ ਇੱਥੋਂ ਮੁੰਡਾ ਚਲ ਗਿਆ ਉੱਥੇ ਜਾ ਕੇ ਟ੍ਰੇਨਿੰਗ ਲੈਣੀ ਹੈ ਜਾਂ ਹੋਰ ਚੀਜ਼ਾਂ ਲੈਣੀਆਂ ਏ, ਉਹ ਆ ਗਿਆ ਤਾਂ ਸਾਡਾ ਨਹੀਂ ਸ਼ਹੀਦ ਹੈ। ਮੁੰਡੇ ਘਰਾਂ ਤੇ ਨੌਜਵਾਨ ਘੱਟ ਉਮਰਾਂ ਵਾਲੇ ਬਾਰਡਰਾਂ ਦੀਆਂ ਰਾਖੀਆਂ ਲਈ ਜਾਂਦੇ ਐ, ਸਾਡਾ ਫਰਜ਼ ਹੈ, ਸਾਡਾ ਦੇਸ਼ ਹੈ, ਪਰ ਆਹ ਕੰਮ ਨਹੀਂ ਹੁਣ ਹੋਣਾ ਵੀ ਤੁਸੀਂ ਚੱਕ ਕੇ ਇੱਕ ਐਂਬੂਲੈਂਸ 'ਚ ਭੇਜ ਦਿਓ। ਇੱਥੇ ਸਾਰੇ ਸਾਥੀ ਇਲਾਕਾ ਵਾਸੀ ਖੜੇ ਐ। ਮੈਂ ਮਜਬੂਰ ਹੋ ਕੇ ਦੋ ਘੰਟੇ ਉਡੀਕ ਕੇ ਵੀਡੀਓ ਪਾਉਣ ਲੱਗਿਆ। ਪਹਿਲਾਂ ਮੈਂ ਪੋਸਟ ਪਾਈ ਸੀਗੀ। ਜੇਕਰ ਪ੍ਰਸ਼ਾਸਨ ਪਰਿਵਾਰ ਦੀਆਂ ਮੰਗਾਂ ਦੇ ਮੁਤਾਬਕ ਉਹਦੇ ਦਸਤਾਵੇਜ਼, ਪ੍ਰੂਫ, ਬਕਾਇਦਾ ਉਹਦੀ ਪੋਸਟਮਾਰਟਮ ਰਿਪੋਰਟ ਔਰ ਉਹਦੇ ਸੰਸਕਾਰ ਦੀ ਸਨਮਾਨ ਸਹਿਤ ਬਹਾਲੀ ਨਹੀਂ ਕਰਦਾ ਹੈ, ਤਾਂ ਫਿਰ ਸਾਨੂੰ ਅਗਲੇ ਵਿਕਲਪ ਖੁੱਲੇ ਹੈ। ਅਸੀਂ ਸਿਰਫ ਲੁਕੇ ਹੋਏ ਆ ਕਿ ਹੋਲਾ ਮਹੱਲਾ ਚੱਲ ਰਿਹਾ ਹੈ, ਧਾਰਮਿਕ ਤਿਉਹਾਰ ਹੈ, ਪਰ ਜੇ ਸ਼ਹੀਦਾਂ ਦੇ ਸਨਮਾਨ ਨਾਲ ਕੋਈ ਵਿਤਕਰਾ ਜਾਂ ਇਦਾਂ ਦੀ ਚੀਜ਼ ਕਰੀ ਜਾਊਗੀ, ਫਿਰ ਅਸੀਂ ਵੀ ਕਿਸੇ ਕਿਸਮ ਦੇ ਕਿਸੇ ਪ- ਕ- ਤਰ੍ਹਾਂ ਪਿੱਛੇ ਨਹੀਂ ਹਟਾਂਗੇ। ਤਾਂ ਮੈਂ ਪਰਿਵਾਰ ਦੇ ਮੈਂਬਰਾਂ ਨੂੰ ਕਹੂੰਗਾ, ਪੱਟੋ ਜੀ ਨੂੰ ਕਹੂੰਗਾ, ਤੁਸੀਂ ਵੀ ਦੱਸੋ ਜੀ ਕਿੱਦਾਂ ਕਿੱਦਾਂ ਹੋਈ ਗੱਲਬਾਤ, ਇਹ ਕਿਹੜੇ ਕਾਰਨ ਬਣੇ। ਤੇ ਬਲਵੀਰ ਜੀ ਬਾਅਦ ਚ ਪਰੇ ਤੱਕ ਸਾਰਾ ਦੇਸ਼ ਦਿਖਾ ਦਿਓ। ਨਾਮ ਦੱਸੋ ਜੀ।
ਉੱਚੀ ਉੱਚੀ
ਮੰਗਲ ਸਿੰਘ ਜੀ।
ਕਿਆ ਹੋਇਆ ਤਾਂ ਜੀ, ਕਿੱਦਾਂ ਕਿੱਦਾਂ ਗੱਲਬਾਤ?
ਪਤਾ ਨਹੀਂ, ਸਾਨੂੰ ਤਾਂ ਫੌਜ 'ਚ ਫੋਨ ਆਇਆ ਜੀ, ਕਹਿੰਦੇ ਤੁਹਾਡੇ ਬੇਟੇ ਦੀ ਡੈਥ ਹੋ ਗਈ ਜੀ, ਫਾਹਾ ਲੈ ਲਿਆ ਜੀ ਉਹਨਾਂ ਜੀ।
ਹੂੰ ਤੁਹਾਡਾ ਬੇਟਾ ਹੈ ਜੀ?
ਹਾਂਜੀ ਹਾਂਜੀ, ਬੇਟਾ ਜੀ। ਬਹੁਤ ਤੋਂ ਬਾਅਦ ਕਹਿੰਦੇ ਜੀ, ਬਸ ਦੂਆ ਦਿਨ ਫੋਨ ਆਇਆ, ਕਹਿੰਦੇ ਤੁਹਾਡਾ ਬੇਟਾ ਪਹੁੰਚ ਜਾਣਾ ਜੀ ਪਿੰਡ। ਕੱਲ੍ਹ ਨੂੰ ਫੋਨ ਕਰਦੇ, ਅੱਜ ਅੱਜ ਕੀਤਾ ਜੀ, ਅੱਜ ਵੀ ਅੱਜ ਹੀ ਭੇਜ ਦਿੱਤਾ ਜੀ। ਹੁਣ ਬਿਨਾਂ ਐਂਬੂਲੈਂਸ 'ਚ ਭੇਜਿਆ ਵਾ ਜੀ, ਕੋਈ ਉਹਦਾ ਸਮਾਨਤ ਨਹੀਂ, ਕੋਈ ਕੁਛ ਨਹੀਂ ਹੈਗਾ ਜੀ।
ਜਿਹੜਾ ਤੁਸੀਂ ਮੰਗਿਆ ਵੀ ਪੋਸਟਮਾਰਟਮ ਫੋਟੋ ਤੁਹਾਨੂੰ ਕੋਈ ਦਿੱਤੇ?
ਉਹ ਸਾਡੇ ਕੋਲ ਕੁਛ ਨਹੀਂ ਹੈਗਾ ਜੀ। ਕਹਿੰਦੇ ਸਾਡੇ ਕੋਲ ਹੈ ਨਹੀਂ, ਤਾਂ ਸਵੇਰ ਦੇ ਦਸ ਵਜੇ ਤੇ ਫੋਨ ਕਰੀ ਜਾਂਦੇ ਵੀ ਸਾਨੂੰ ਕੁਛ ਨਾ ਕੁਛ ਤਾਂ ਇਹਦਾ ਪ੍ਰੂਫ ਦਿਓ ਵੀ ਕਿੱਦਾਂ ਇਹਦੀ ਡੈਥ ਹੋਈ ਹੈ।
ਇਹ ਮੁੰਡੇ ਦੀ ਉਮਰ ਤੇਈ ਸਾਲ ਦੀ, ਚੌਵੀ ਤੇਈ ਚੌਵੀ ਸਾਲ, ਵਿਆਹਿਆ ਵਾ ਨਹੀਂ ਤਾਂ ਕੁਆਰਾ ਹੀ ਤਾਂ।
ਚੌਵੀ ਚੌਵੀ ਸਾਲ, ਚੌਵੀ ਚੌ ਹਾਂ, ਤੇਈ ਚੌਵੀ ਸਾਲ। ਨਹੀਂ ਨਹੀਂ, ਕੁਆਰਾ ਹੀ ਹੈ।
ਦੇਖੋ ਕਿੱਡਾ ਜ਼ੁਲਮ ਹੈ। ਦੇਖੋ ਪਰਿਵਾਰ ਦੇ ਨਾਲ ਸਾਰਾ ਇਲਾਕਾ ਖੜਾ ਜੀ, ਅਸੀਂ ਖੜੇ ਆ, ਜਿੱਦਾਂ ਤੁਸੀਂ ਕਹਿਣਾ ਉੱਦਾਂ ਕਰਾਂਗੇ। ਇਹ ਤਾਂ ਇੱਕ ਲੋਕਤੰਤਰਕ ਜਾਂ ਕਹਿੰਦੇ ਇੱਕ ਹੱਕ ਹੈ।
ਨਹੀਂ, ਸਾਨੂੰ ਤਾਂ ਸਨਮਾਨਿਤ ਸਨਮਾਨਿਤ ਹੋ ਜਾ ਸਾਡੇ ਬੇਟੇ ਦਾ ਬਹੁਤ ਹੈ ਜੀ।
ਚਲੋ ਸਰਕਾਰਾਂ ਦਾ ਹੱਕ ਵੀ ਬਣਦਾ ਜੀ, ਇਹ ਕੋਈ ਕਿਹੜਾ ਕੋਈ ਉੱਦਾਂ ਦੀ ਗੱਲ ਹੈ ਇੱਦਾਂ ਅਣ ਅਣ ਜਿੱਦਾਂ ਕਹਿੰਦੇ ਆ ਗੁੰਮਨਾਮੀ ਦੀਆਂ ਮੌਤਾਂ ਨਹੀਂ ਮਰਨ ਦੇਣੇ। ਹਰਪ੍ਰੀਤ ਜੀ, ਆਹ ਕਿਰਤੀ ਵਾਲੇ ਸਾਥੀ ਵੀ ਆਏ ਆ,
ਸਾਡੇ ਤੋਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਚਲ ਗਿਆ, ਅਸੀਂ ਪਰਿਵਾਰ ਦੇ ਨਾਲ ਖੜੇ ਹਾਂ। ਜਦ ਤੱਕ ਪਰਿਵਾਰ ਨੂੰ ਬੱਚੇ ਦੇ ਜਿਹੜੇ ਮੌਤ ਦੇ ਕਾਰਨ ਹੈ ਪ੍ਰਸ਼ਾਸਨ ਵੱਲੋਂ ਪੇਸ਼ ਨਹੀਂ ਕੀਤੇ ਜਾਂਦੇ ਅਤੇ ਉਸ ਬੱਚੇ ਦਾ ਬਣਦਾ ਮਾਨ ਸਨਮਾਨ ਪਰਿਵਾਰ ਨੂੰ ਨਹੀਂ ਮਿਲਦਾ, ਅਸੀਂ ਕਿਰਤੀ ਕਿਸਾਨ ਮੋਰਚਾ ਰੋਪੜ ਤੇ ਬਾਕੀ ਇਲਾਕੇ ਦੇ ਜਿਹੜੇ ਪਿੰਡਾਂ ਦੇ ਨੌਜਵਾਨ, ਸਾਰਾ ਇਲਾਕਾ ਇਹਨਾਂ ਦੇ ਪਰਿਵਾਰ ਦੇ ਨਾਲ ਖੜੂਗਾ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਨੂੰ ਇਹਨਾਂ ਦਾ ਬਣਦਾ ਜਿਹੜਾ ਹੱਕ ਹੈ ਉਹ ਬੱਚੇ ਦਾ ਮਿਲਣਾ ਚਾਹੀਦਾ। ਅਸੀਂ ਵੇਟ ਕਰਾਂਗੇ ਪਰਿਵਾਰ ਦੇ ਨਾਲ ਵੀ ਪ੍ਰਸ਼ਾਸਨ ਕਦੇ ਅੱਧਾ ਘੰਟਾ, ਕਦੇ ਪੰਦਰਾਂ ਮਿੰਟ ਦਾ ਟਾਈਮ ਸਾਤੋਂ ਲੈ ਰਿਹਾ ਹੈ। ਅਸੀਂ ਬੇਨਤੀ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਜਦੋਂ ਵੀ ਜਿਹੜੇ ਸਾਡੇ ਇੱਧਰ ਦੇ ਫੌਜੀ ਬੱਚੇ ਸਾਡੇ ਸ਼ਰਤਾਂ ਤੇ ਜਾ ਕੇ ਸ਼ਹੀਦ ਹੁੰਦੇ ਆ, ਸਰਕਾਰਾਂ ਵੱਲੋਂ ਲਵਾਰਸ ਬਣਾ ਕੇ ਪਿੰਡਾਂ ਵਿੱਚ ਭੇਜਿਆ ਜਾ ਰਿਹਾ। ਦੇਖੋ ਸਾਡੇ ਫੌਜੀ ਵੀਰਾਂ ਨਾਲ ਹੋ ਕਿਆ ਰਿਹਾ ਹੈ। ਅਸੀਂ ਸਾਡੀ ਇਹੀ ਮੰਗ ਹੈ ਵੀ ਬੱਚਿਆਂ ਦਾ ਬਣਦਾ ਮਾਨ ਸਨਮਾਨ ਦਿਓ ਤੇ ਜਿਹੜੇ ਇਹਨਾਂ ਦੇ ਡੈਥ ਦੇ ਕਾਰਨ ਹੈ ਪ੍ਰਸ਼ਾਸਨ ਵੱਲੋਂ ਰੌਲਾ ਪਾਇਆ ਜਾ ਰਿਹਾ ਵੀ ਉਹਨੇ ਆਤਮ ਹੱਤਿਆ ਕੀਤੀ ਹੈ, ਉਹਨੇ ਆਤਮ ਹੱਤਿਆ ਨਹੀਂ ਕੀਤੀ ਹੈ। ਤੇਈ ਸਾਲ ਦਾ ਬੱਚਾ ਸੀਗਾ, ਕੁਆਰਾ ਬੱਚਾ ਹੈ, ਕੋਈ ਹਨਾ ਪਰਿਵਾਰਕ ਉਹਦਾ ਕੋਈ ਲੈਣ ਦੇਣ ਨਹੀਂ ਸੀਗਾ, ਕੋਈ ਹਨਾ ਬੱਚਾ ਕਿੱਦਾਂ ਡੈਥ ਕਰ ਸਕਦਾ ਜੀ ਆਪਣੀ ਆਪਣੀ ਸਥਿਤੀ ਸਪਸ਼ਟ ਕਰਨ, ਸਾਡੇ ਬੱਚੇ ਦਾ ਮਾਨ ਸਨਮਾਨ ਦੇਣ।
ਉਹਨਾਂ ਨੇ ਸਥਿਤੀ ਸਪਸ਼ਟ ਕਰਨ, ਹਾਂ ਕੋਈ ਦੱਸਣ ਕਾਗਜ਼ ਪੱਤਰ ਸਾਨੂੰ।
ਅਸੀਂ ਪਰਿਵਾਰ ਦੇ ਨਾਲ ਹਮਦਰਦੀ ਦੇ ਨਾਲ ਖੜੇ ਆ, ਜੋ ਵੀ ਫੈਸਲਾ ਲੈਣਗੇ ਅਸੀਂ ਪਰਿਵਾਰ ਨਾਲ ਹਿੱਕ ਨਾਲ ਹਿੱਕ ਖੜਾਂਗੇ, ਪਰ ਬੱਚੇ ਨੂੰ ਸਾਡੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹਾਂ ਉਧਰ ਆ ਗਿਆ ਉਹ ਪਰੇ ਤੱਕ ਸੀ। ਕਿਆ ਹੋਇਆ?
ਦੇਖੋ, ਸਾਨੂੰ ਤਾਂ ਇਹਦੇ ਬਾਰੇ ਨੌਲੇਜ ਹੈ ਨਹੀਂ। ਉਹ ਕਹਿੰਦੇ ਵੀ ਜੇ ਅਸੀਂ ਲਾਸ਼ ਇੱਥੇ ਰੱਖ ਲਈ ਇਹ ਤਾਂ ਸਾਡੇ ਕੋਲ ਨਹੀਂ ਸਬੂਤ ਲੱਗ ਜਾਣੀ।
ਅੱਜ ਪਿੰਡ ਹੀਰਪੁਰ ਦਾ ਇੱਕ ਨੌਜਵਾਨ ਲੇਹ ਲਦਾਖ ਡਿਊਟੀ ਕਰਦਾ ਹੋਇਆ ਬਾਰਡਰ ਤੇ, ਚਾਈਨਾ ਦੇ ਬਾਰਡਰ ਦੇ ਉੱਤੇ
ਅਸੀਂ ਵਿਦ ਥਾਣਾ ਥਰੂ ਜਿਹੜੀ ਲਾਸ਼ ਆ ਉਹ ਵਾਪਸ ਉੱਥੇ ਭੇਜ ਰਹੇ ਹਾਂ।
ਉਹਦੀ ਮੌਤ ਹੋ ਗਈ।
ਸੁਣੋ, ਪਹਿਲਾਂ ਸੁਣ ਲਓ ਨਾ ਗੱਲ।
ਉਸ ਮੌਤ ਦੀ ਘਟਨਾ ਤੋਂ ਬਾਅਦ ਫੌਜ ਦੇ ਅਧਿਕਾਰੀਆਂ ਨੇ ਪ੍ਰੋਪਰ ਕਾਰਵਾਈ ਨਾ ਕਰਦੇ ਹੋਏ ਉਸ ਮੁੰਡੇ ਦੀ ਲਾਸ਼ ਭੇਜ ਦਿੱਤੀ ਤੇ ਨਾ ਸਹੀ ਤਰੀਕੇ ਦੇ ਨਾਲ ਘਰਦਿਆਂ ਨੂੰ ਇਨਫਾਰਮ ਕੀਤਾ, ਨਾ ਕੋਈ ਹੋਰ ਉਹਨਾਂ ਨੇ ਜਿਹੜੀ ਬਣਦੀ ਕਾਰਵਾਈ ਸੀ ਸਾਡੇ ਹਿਸਾਬ ਨਾਲ ਕੀਤੀ।
ਜੋ ਹੋਰ ਫੌਜੀ ਵੀਰਾਂ ਨੇ ਵੀ ਦੱਸਿਆ, ਜਦ ਲਾਸ਼ ਉਹਨਾਂ ਕੋਲ ਚੱਲ ਜਾਣੀ, ਉਹਨਾਂ ਦਾ ਡੰਡਾ ਆਪੇ ਚੜ ਜਾਣਾ ਵੀ ਕਿਆ ਹੋਇਆ। ਪਹਿਲੀ ਗੱਲ, ਫੇਰ ਸਵੇਰੇ ਦਸ ਪੰਦਰਾਂ ਬੰਦੇ ਦੋ ਗੱਡੀਆਂ ਲੈ ਕੇ ਚੰਡੀਗੜ੍ਹ ਕੇ ਜਿੱਥੇ ਲਾਸ਼ ਉਹਨਾਂ ਕਿ ਅਸੀਂ ਜਾਵਾਂਗੇ, ਜੋ ਵੀ ਕਮੇਟੀ ਇੱਥੇ ਫੈਸਲਾ ਕਰੂ। ਹੁਣ ਅਸੀਂ ਥਾਣੇ ਤੇ ਲਿਖਾ ਕੇ ਭੇਜਣੀ ਹੈ ਬਈ ਜਿਹੜੀ ਲਾਸ਼ ਇਹ ਇੱਥੋਂ ਜਿਹੜੀ ਹੈ ਵਾਪਸ ਕਰ ਦਿੱਤੀ ਗਈ।
ਕਿਉਂਕਿ ਉਹਨਾਂ ਨੇ ਫਾਦਰਸ ਨੇ ਮੁੰਡੇ ਦਾ ਗਲਤ ਐਂਟਰ ਕਰ ਦਿੱਤਾ।
ਇਹ ਮਿਲਟਰੀ ਵਾਲਿਆਂ ਨੇ
ਸਾਨੂੰ ਇਸ ਗੱਲ ਦੀ ਪੂਰੀ ਸ਼ੱਕ ਹੈ ਕਿ ਜੇ ਇਹ ਗੱਲਾਂ ਸਾਰੀਆਂ ਦਰੁਸਤ ਨਹੀਂ ਕਰ ਦਿੱਤੀਆਂ, ਫਾਦਰ ਨੇਮ ਗਲਤ ਰੱਖ ਦਿੱਤਾ, ਤਾਂ ਸਾਡੇ ਬੱਚੇ ਨੂੰ ਮਿਲਣ ਵਾਲੇ ਜਿਹੜੇ ਸ਼ਹਾਦਤ ਤੋਂ ਬਾਅਦ ਬੈਨੀਫਿਟ ਹੈ, ਉਹ ਨਹੀਂ ਮਿਲਣਗੇ।
ਕੁਝ ਹੋਣਾ ਚਾਹੀਦਾ ਨਾ। ਸਾਰੀ ਗੱਲ ਕਰਕੇ ਅਸੀਂ ਫਿਰ
ਜੇ ਉਸ ਬੱਚੇ ਦਾ ਸੰਸਕਾਰ, ਜੇ ਉਹ ਸਾਡੇ ਫੌਜੀ ਬੇਟੇ ਦਾ ਸੰਸਕਾਰ ਸਰਕਾਰੀ ਨਿਯਮਾਂ ਅਨੁਸਾਰ ਸਰਕਾਰ ਦੀ ਸਰਪ੍ਰਸਤੀ ਹੇਠ ਬਕਾਇਦਾ ਸਰਕਾਰੀ ਸਨਮਾਨਾਂ ਨਾਲ ਨਹੀਂ ਹੁੰਦਾ, ਤਾਂ ਉਸ ਬੱਚੇ ਦੇ ਪਰਿਵਾਰ ਨੂੰ ਮਿਲਣ ਵਾਲੇ ਜਿਹੜੇ ਬੈਨੀਫਿਟ ਹਨ, ਉਹ ਸਾਨੂੰ ਪੂਰਾ ਹੀ ਸ਼ੱਕ ਹੈ ਵੀ ਨਹੀਂ ਮਿਲਣਗੇ। ਹੁਣ ਅਸੀਂ ਆਹ ਲੋਕ ਇਕੱਠੇ ਹੋਏ ਆ, ਇਹਨਾਂ ਦੀ ਸਲਾਹ ਦੇ ਨਾਲ, ਪਰਿਵਾਰ ਦੀ ਸਲਾਹ ਦੇ ਨਾਲ ਸਾਡੇ ਕੋਲ ਕਈ ਪ੍ਰਪੋਜ਼ਲਸ ਆ ਰਹੀਆਂ ਹੈ ਪੁਲਿਸ ਵੱਲੋਂ ਵੀ ਤੇ ਸਾਡੇ ਕੋਲ ਦੂਜੇ ਪਾਸਿਓਂ ਵੀ। ਉਹਨਾਂ ਪ੍ਰਪੋਜ਼ਲ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਹੁਣੇ ਕੋਈ ਫੈਸਲਾ ਲੈ ਰਹੇ ਹਾਂ, ਕਿਉਂਕਿ ਉਹ ਕਹਿ ਰਹੇ ਕਿ ਬੱਚੇ ਦੀ ਲਾਸ਼ ਕਮਾਂਡ ਜਿਹੜਾ ਉਹਨਾਂ ਦਾ ਹੈੱਡਕੁਆਟਰ ਹੈ ਉੱਥੇ ਭੇਜ ਦਿਓ। ਤਾਂ ਅਸੀਂ ਪਰ ਇਹਨੂੰ ਵੀ ਅਸੀਂ ਬੜਾ ਸੋਚ ਸਮਝ ਕੇ ਕਿ ਸਾਡੇ ਨਾਲ ਕੋਈ ਇਸ ਲੈਵਲ ਤੇ ਧੱਕਾ ਨਾ ਹੋ ਜਾਵੇ, ਜ਼ਿਆਦਤੀ ਨਾ ਹੋ ਜਾਵੇ, ਸਾਡੇ ਬੱਚੇ ਨੂੰ ਪ੍ਰੋਪਰ ਸਰਕਾਰੀ ਸਨਮਾਨਾਂ ਦੇ ਨਾਲ ਸਨਮਾਨਿਤ ਕੀਤਾ ਜਾਵੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਫੌਜ ਵੱਲੋਂ ਆਏ ਹੋਏ ਅਧਿਕਾਰੀ ਗੱਲਬਾਤ ਕਰਨ, ਤਾਂ ਕਿ ਉਹਨਾਂ ਦੇ ਬਾਅਦ ਦੇ ਵਿੱਚ ਮਿਲਣ ਵਾਲੇ ਬੈਨੀਫਿਟ ਪੂਰੇ ਮਿਲਣ ਸਕਣ। ਅਦਰਵਾਈਜ਼ ਜੇ ਉਹ ਨਹੀਂ ਕਰਦੇ ਇਹ ਗੱਲਾਂ, ਤਾਂ ਸਾਡਾ ਇੱਥੇ ਪ੍ਰਦਰਸ਼ਨ ਜਿਹੜਾ ਜਾਰੀ ਹੈ ਤੇ ਅਸੀਂ ਇਸ ਪ੍ਰਦਰਸ਼ਨ ਨੂੰ ਜੇ ਉੱਥੇ ਅਸੀਂ ਗੱਲਬਾਤ ਵੀ ਕਮਾਂਡੈਂਟ ਦੇ ਨਾਲ ਜਾਂ ਹੋਰ ਉਹਨਾਂ ਦੇ ਅਧਿਕਾਰੀਆਂ ਦੇ ਨਾਲ ਕਰਨ ਜਾਂਦੇ ਹਾਂ, ਪਰ ਅਸੀਂ ਆਹ ਜਿਹੜਾ ਪ੍ਰਦਰਸ਼ਨ ਹੈ ਕੱਲ੍ਹ ਤੋਂ ਆਪਣਾ ਪਿੰਡ ਹੀਰਪੁਰ ਵਿਖੇ ਕਰਾਂਗੇ। ਜੇ ਉੱਥੋਂ ਸਾਨੂੰ ਕੋਈ ਤਸੱਲੀ ਬਖਸ਼ ਰਿਪੋਰਟ ਨਹੀਂ ਆਉਂਦੀ, ਤਾਂ ਅਸੀਂ ਇਸ ਤੋਂ ਤਿੱਖਾ ਵੀ ਐਕਸ਼ਨ ਕਰ ਸਕਦੇ।
ਮਾਸਟਰ ਜੀ, ਕਿੰਨੀ ਕੁ ਉਮਰ ਦੀ ਮੁੰਡੇ?
ਮੁੰਡੇ ਦੀ ਉਮਰ ਸੀਗੀ ਤੇਈ ਸਾਲ, ਸਾਢੇ ਅਠਾਰਾਂ ਸਾਲ ਦੀ ਉਮਰ ਦਾ ਮੁੰਡਾ ਭਰਤੀ ਹੋਇਆ ਸੀ ਤੇ ਪੰਜ ਸਾਲ ਉਹਦਾ ਭਰਤੀ ਦੀ ਮਤਲਬ ਸਰਵਿਸ ਸੀਗੀ ਉਹਦੀ ਫੌਜ ਦੀ, ਤੇ ਸਾਢੇ ਤੇਈ ਸਾਲ ਵਿਆਹਿਆ ਹੋਇਆ ਨਹੀਂ ਸੀ, ਕੋਈ ਸਮੱਸਿਆ ਨਹੀਂ ਸੀ, ਛੁੱਟੀ ਕੱਟ ਕੇ ਗਿਆ, ਉਹਦੇ ਉੱਤੇ ਕੋਈ ਮਾਨਸਿਕ ਦਬਾਅ ਨਹੀਂ ਸੀ।
ਤੇਈ।
ਪਰ ਉੱਥੋਂ ਜੇ ਕੋਈ ਇਹੋ ਜਿਹਾ ਉਹਦੇ ਉਹਨਾਂ ਨੇ ਟਵਿਸਟ ਕਰਨ ਦੀ ਗੱਲ ਕੀਤੀ ਹੈ ਕਿ ਇਸ ਮੌਤ ਨੂੰ, ਇਸ ਸ਼ਹੀਦੀ ਨੂੰ ਗੋਲ ਮੋਲ ਕਰਨ ਦੀ ਗੱਲ ਕੀਤੀ ਹੈ, ਤਾਂ ਅਸੀਂ ਬਹੁਤ ਸਖਤ ਐਕਸ਼ਨ ਇਹਦਾ ਲਵਾਂਗੇ, ਬਹੁਤ ਸਖਤ ਪ੍ਰਦਰਸ਼ਨ ਕਰਾਂਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਸਾਡੇ ਇਲਾਕੇ ਵਾਸਤੇ, ਪੂਰੇ ਪੰਜਾਬ ਵਾਸਤੇ ਬਹੁਤ ਬੜੀ ਦੁਖਦਾਈ ਘਟਨਾ ਹੈ, ਜੋ ਸਾਡਾ ਨੌਜਵਾਨ ਵੀਰ ਛੇ ਸਾਲ ਪਹਿਲਾਂ ਆਰਮੀ 'ਚ ਭਰਤੀ ਹੋਇਆ ਸੀ, ਜਿਸ ਦੀ ਕਿਸੇ ਕਾਰਨ ਡੈਥ ਹੋ ਗਈ ਹੈ, ਜਿਸ ਦਾ ਸਪਸ਼ਟੀਕਰਨ ਆਰਮੀ ਵੱਲੋਂ ਨਹੀਂ ਮਿਲਿਆ ਸਾਨੂੰ। ਅੱਜ ਉਹਦੇ ਹੱਕ ਸੱਚ ਦੇ ਵਾਸਤੇ, ਉਸ ਪਰਿਵਾਰ ਦੇ ਹੱਕ ਦੇ ਵਾਸਤੇ ਸਾਰਾ ਇਲਾਕਾ ਨੂਰਪੁਰ ਬੇਦੀ ਤੇ ਮਿੱਤਰ ਸੱਜਣ ਅੱਜ ਸੁਖਵਿੰਦਰ ਸਿੰਘ ਦੇ ਹੱਕ ਦੇ ਵਾਸਤੇ ਇੱਥੇ ਖੜ੍ਹੇ ਹਾਂ। ਕੇਂਦਰ ਸਰਕਾਰ ਤੋਂ ਇਹ ਆਸ ਕਰਦੇ ਵੀ ਸਾਡੇ ਵੀਰ ਨੂੰ ਇਨਸਾਫ ਮਿਲੇ।
ਉਹਨੂੰ ਜੋ ਸ਼ਹੀਦੀ ਸਨਮਾਨਾਂ ਦੇ ਨਾਲ ਸੰਸਕਾਰ ਕੀਤੇ ਜਾਣ, ਪਰਿਵਾਰ ਦੇ ਨਾਲ ਮਦਦ ਜੋ ਬਣਦੀ ਉਹ ਕਰਨੀ ਚਾਹੀਦੀ ਹੈ। ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਜੋ ਸਾਡਾ ਇਹ ਨੌਜਵਾਨ ਸ਼ਹੀਦ ਹੋਇਆ ਹੈ ਉਸ ਦੇ ਹੱਕ ਦੇ ਲਈ ਆਪਣੀ ਆਵਾਜ਼ ਬੁਲੰਦ ਕਰੇ, ਕਿਉਂਕਿ ਕੇਂਦਰ ਹਮੇਸ਼ਾ ਧੱਕਾ ਕਰਦੀ ਆਈ ਹੈ, ਕਦੇ ਕਿਸਾਨ ਨਾਲ, ਕਦੇ ਫੌਜੀ ਦੇ ਪੁੱਤਰ ਨਾਲ ਅਤੇ ਕਦੇ ਫੌਜੀਆਂ ਦੇ ਨਾਲ, ਜਿਨ੍ਹਾਂ ਦੀ ਕੁਰਬਾਨੀ ਨਾਲ, ਜਿਨ੍ਹਾਂ ਦੀ ਸ਼ਹਾਦਤਾਂ ਦੇ ਨਾਲ, ਜਿਨ੍ਹਾਂ ਦੀ ਦੇਸ਼ ਦੀ ਰੱਖਿਆ ਵਾਸਤੇ ਅੱਜ ਅਸੀਂ ਨਿੱਘ ਦੀ ਨੀਂਦ ਸੌਂਦੇ ਹਾਂ, ਅੱਜ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਆਉਣ ਵਾਲੇ ਸਮਾਂ ਵਿੱਚ ਉਹਨਾਂ ਨੌਜਵਾਨਾਂ ਦਾ ਕੀ ਹੋਊਗਾ? ਹੱਕ ਅਤੇ ਸੱਚ ਦੇ ਲਈ ਹਮੇਸ਼ਾ ਇਹ ਇਲਾਕੇ ਦੇ ਨੌਜਵਾਨ ਸਾਥੀ, ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਖੜ੍ਹੇ ਰਹਿਣਗੇ, ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ।
ਬਲ ਜੀ ਬਲ ਜੀ ਬਲ ਜੀ ਧਰਨਾ ਚੱਕ ਹੋ ਰਿਹਾ, ਕਿਸ ਸ਼ਰਤ ਤੇ ਚੱਕ ਹੋ ਰਿਹਾ, ਕਿਆ ਚੱਕਰ ਕੀ ਹੈ?
ਇਹ ਕੁਝ ਪ੍ਰਸ਼ਾਸਨ ਵੱਲੋਂ ਕੁਝ ਜੋ ਸਾਡੀਆਂ ਇਲਾਕੇ ਦੀਆਂ ਪਰਿਵਾਰ ਦੀਆਂ ਮੰਗਾਂ ਸੀਗੀਆਂ ਵੀ ਸਾਡੇ ਬੱਚੇ ਨੂੰ ਸਨਮਾਨ ਮਿਲਣਾ ਚਾਹੀਦਾ ਹੈ, ਤਿਰੰਗੇ ਵਿੱਚ ਲਪੇਟ ਕੇ ਨਹੀਂ ਆ ਸਕੇ ਸਾਡਾ ਨੌਜਵਾਨ ਪੁੱਤ ਜੋ ਦੇਸ਼ ਦੀ ਰਾਖੀ ਕਰਦਾ ਸੀਗਾ। ਉਹ ਇਸ ਤਰ੍ਹਾਂ ਜਿੱਦਾਂ ਕੋਈ ਆਪਾਂ ਕੱਪੜੇ ਇਕੱਠੇ ਕਰਕੇ ਪੰਡ ਬੰਨ੍ਹ ਕੇ ਲੈ ਕੇ ਆ ਜਾਂਦੇ ਹਾਂ, ਇਸ ਤਰ੍ਹਾਂ ਸਾਡੇ ਨੌਜਵਾਨ ਸਾਥੀ ਦੀ ਜੋ ਡੈੱਡ ਬੋਡੀ ਸਾਡੇ ਪਿੰਡ ਪਹੁੰਚੀ ਆ। ਪਰ ਇਹ ਜੋ ਇਸ ਟਾਈਮ ਇਲਾਕਾ ਜੋ ਸਾਡਾ ਹਲਕਾ ਰੂਪਨਗਰ ਪ੍ਰਸ਼ਾਸਨ ਦੇ ਸਹਿਯੋਗ ਦੇ ਦੇਖਦਿਆਂ ਹੋਇਆਂ ਅਤੇ ਸਾਰੇ ਇਲਾਕੇ ਨੇ ਥੋੜ੍ਹੀ
ਮੈਨੂੰ ਪਤਾ ਲੱਗਿਆ ਵੀ ਡੈੱਡ ਬੋਡੀ ਵਾਪਸ ਭੇਜਣ ਲੱਗੇ ਐਸੀ।
ਹਾਂਜੀ ਵਾਪਸ ਇਸ ਤਰ੍ਹਾਂ ਵੀ ਆਪਣੀ ਅਸੀਂ ਰਿਸੀਵਿੰਗ ਨਹੀਂ ਲੈ ਸਕਦੇ ਜਦੋਂ ਤੱਕ ਸਾਡੀ ਤਸੱਲੀ ਨਹੀਂ ਹੈ ਵੀ ਸਾਡੇ ਬੱਚੇ ਨੂੰ ਹੋਇਆ ਕਿਆ ਹੈ, ਵੀ ਉਹਨੂੰ ਅਟੈਕ ਹੋਇਆ ਜਾਂ ਸੁਸਾਈਡ ਕੀਤਾ ਜਾਂ ਗੋਲੀ ਲੱਗਣ ਨਾਲ ਉਹਦੀ ਹੱਤਿਆ ਹੋਈ ਹੈ ਜਾਂ ਦੁਸ਼ਮਣ ਦੇ ਨਾਲ ਲੋਹਾ ਲੈਂਦਿਆਂ ਉਹ ਕੁਰਬਾਨੀ ਦਿੱਤੀ ਆ। ਉਦੋਂ ਤੱਕ ਜਦੋਂ ਤੱਕ ਇਹ ਪਰਿਵਾਰ ਨੂੰ ਨਹੀਂ ਇਹ ਚੀਜ਼ ਦਾ ਕਲੀਅਰ ਹੋ ਪਾਊਗਾ, ਉਦੋਂ ਤੱਕ ਸੰਸਕਾਰ ਨਹੀਂ ਕੀਤੇ ਜਾਣਗੇ। ਪ੍ਰਸ਼ਾਸਨ ਨੇ ਪੂਰੀ ਹੰਡਰਡ ਪਰਸੈਂਟ ਮਦਦ ਕਰਨ ਦਾ ਸਾਨੂੰ ਵਿਸ਼ਵਾਸ ਦਵਾਇਆ ਹੈ ਵੀ ਸਾਨੂੰ ਪੰਜ ਚਾਰ ਘੰਟੇ ਟਾਈਮ ਦਿਓ ਜਾਂ ਅਸੀਂ ਸਵੇਰ ਤੱਕ ਜਿੰਨਾ ਵੀ ਹੋ ਸਕੇ ਅਸੀਂ ਸੁਖਵਿੰਦਰ ਸਿੰਘ ਦੇ ਨਾਲ ਹੈ। ਇਹ ਪ੍ਰਸ਼ਾਸਨ ਨੇ ਸਾਨੂੰ ਦਾਅਵਾ ਕੀਤਾ ਹੈ ਅਤੇ ਅਸੀਂ ਵੀ ਧੰਨਵਾਦ ਕਰਾਂਗੇ ਅਗਰ ਸਾਡੇ ਵੀਰ ਨੂੰ ਇਨਸਾਫ ਦੇ ਲਈ ਪ੍ਰਸ਼ਾਸਨ ਆਪਣਾ ਯੋਗਦਾਨ ਪਾਉਂਦਾ ਹੈ। ਇਲਾਕੇ ਦੇ ਲੋਕਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਪੋਸਟ ਦੇ ਰਾਹੀਂ ਸਾਡੇ ਸਿੰਘਪੁਰ ਪਿੰਡ ਦੇ ਵਿੱਚ ਆ ਕੇ ਸਿੰਘਪੁਰ ਪਿੰਡ ਵਿੱਚ ਆ ਕੇ ਪਰਿਵਾਰ ਦੇ ਨਾਲ ਖੜ੍ਹੇ ਹੋਣ ਦਾ ਜੋ ਯਤਨ ਕੀਤਾ ਹੈ, ਸਭ ਦਾ ਤਹਿ ਦਿਲੋਂ ਧੰਨਵਾਦ ਹੈ। ਅਤੇ ਦੇਸ਼ ਦੀ ਰਾਖੀ ਦੇ ਲਈ ਜੋ ਨੌਜਵਾਨ ਸ਼ਹੀਦ ਹੁੰਦੇ ਨੇ, ਸਭ ਤੋਂ ਵੱਧ ਹਲਕਾ ਰੂਪਨਗਰ ਬਲੋਕ ਨੂਰਪੁਰ ਬੇਦੀ ਨੌਜਵਾਨ ਨੇ ਜੋ ਆਰਮੀ ਵਿੱਚ ਸ਼ਹੀਦ ਵੀ ਹੋਏ ਅਤੇ ਵੱਧ ਸਭ ਤੋਂ ਵੱਧ ਭਰਤੀ ਵੀ ਨੇ, ਪਰ ਕੇਂਦਰ ਸਰਕਾਰ ਜਿਹੜਾ ਧੱਕਾ ਕਰਦੀ ਹੈ ਉਹ ਸਾਨੂੰ ਬਰਦਾਸ਼ਤ ਨਹੀਂ ਹੈ, ਚਾਹੇ ਉਹ ਕਿਸਾਨ ਨਾਲ ਹੋਵੇ, ਚਾਹੇ ਮਜ਼ਦੂਰ ਨਾਲ ਹੋਵੇ, ਚਾਹੇ ਕਿਸਾਨ ਦੇ ਪੁੱਤਰ ਨਾਲ, ਫੌਜੀ ਨਾਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੌਲੀ ਕੈਮਰਾ ਹਿੱਲੇ ਨਾ ਇਹ।
ਉਹਨਾਂ ਨੂੰ ਵੀ ਸੰਪਰਕ ਕਰ ਰਹੇ ਹਾਂ, ਜਿਵੇਂ ਸਾਨੂੰ ਕਹਿਣਗੇ ਉਸ ਤਰ੍ਹਾਂ ਹੋਏਗੀ।